ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਕੁਝ ਦਿਨਾਂ ਤੋਂ ਉਲਝੇ ਹੋਏ ਸੀ ਥੋੜ੍ਹੇ ਜਿਹੇ, ਵੀਡੀਓ ਆਈ ਨਹੀਂ ਹੈਗੀ, ਬਣਾਈ ਨਹੀਂ ਗਈ, ਤਾਂ ਕਰਕੇ ਅੱਜ ਹੁਣ ਥੋੜ੍ਹਾ ਜਿਹਾ ਟਾਈਮ ਮਿਲਿਆ। ਝੋਨੇ ਨੂੰ ਪਹਿਲਾ ਪਾਣੀ ਲਾਤਾ, ਆਪਾਂ ਸ਼ੁਰੂ ਕਰਤਾ, ਦੇਖੋ ਸ਼ੁਰੂ ਕਰ ਦਿੱਤਾ ਗਾ। ਤੇ ਅੱਜ ਹੁਣ ਇਹਦੇ ਵਿੱਚ ਰੇਹ ਪਾ ਰਹੇ ਹਾਂ ਇੱਧਰ ਦੂਸਰੇ ਝੋਨੇ 'ਚ, ਇੱਧਰ ਵੀ ਮੂਹਰੇ ਅੱਧਾ ਅੱਧਾ ਥੈਲਾ ਪਾਵਾਂਗੇ, ਫੇਰ ਇਸ ਤੋਂ ਬਾਅਦ ਕੱਖਾਂ ਦੀ ਦਵਾਈ। ਤਾਂ ਕਰਕੇ ਫਿਰ ਐਂ ਆ ਵੀ ਹੁਣ ਇਹਨੂੰ ਹੋ ਗਏ 16 ਦਿਨ ਬੀਜੀ ਨੂੰ, 20-22 ਦਿਨਾਂ ਨੂੰ ਆਮ ਆਪਾਂ ਪਾਣੀ ਲਾ ਦਿੰਦੇ ਹਾਂ। ਪਹਿਲਾਂ ਲਾਤਾ ਇਸ ਕਰਕੇ ਵੀ ਮੀਂਹ ਪੈ ਗਿਆ ਸੀ, ਉਹ ਥੋੜ੍ਹੀ ਜਿਹੀ ਵਿੱਚ ਜਿਹੜੀ ਰਹਿੰਦੀ ਆ ਵੀ ਉਹ ਨਿਕਲ ਆਊਗੀ, ਤਾਂ ਕਰਕੇ ਪਤਲਾ ਪਤਲਾ ਪਾਣੀ ਲਾ ਰਹੇ ਹਾਂ। ਵੈਸੇ ਤਾਂ ਬਹੁਤ ਨਿਕਲੀ ਹੋਈ ਆ, ਤਾਂ ਕਰਕੇ ਵੈਸੇ ਵੀ ਸ਼ੁਰੂ ਕਰ ਦਿੰਦੇ ਹਾਂ। ਬਾਕੀ ਫਿਰ ਲਾਈਟ ਦੀ ਪ੍ਰੋਬਲਮ ਆਊਗੀ ਅੱਗੇ, 2 ਤਰੀਕ ਤੋਂ ਬਾਅਦ ਆਉਣੀ ਨਹੀਂ ਹੈਗੀ, ਤਾਂ ਕਰਕੇ ਫਿਰ ਉਦੋਂ ਇਹਦਾ ਟਾਈਮ ਲੰਘ ਜੂ, ਪਹਿਲਾਂ ਪਾਣੀ ਲਾ ਰਹੇ ਹਾਂਗੇ। ਤੇ ਬਾਕੀ ਆਹ ਦੇਖ ਲਓ ਆਪਣੀ ਪਨੀਰੀ ਹੈ, ਅੱਧਾ ਕੁ ਆਪਾਂ ਕੱਦੂ ਕਰਕੇ ਲਾਵਾਂਗੇ, ਉਹ ਦੱਸਿਆ ਹੋਇਆ ਪਹਿਲਾਂ ਵੀ। ਤੇ ਚਲੋ ਦੱਸਦੇ ਹਾਂ ਫਿਰ ਤੁਹਾਨੂੰ, ਰੇਹ ਡੇਗਦੇ ਹਾਂ, ਕਰਦੇ ਹਾਂ ਗੱਲ। ਉਹ ਆ ਗਿਆ ਤਾਇਆ, ਉਹਦੇ ਨਾਲ ਵੀ ਆ ਗਿਆ ਤਾਇਆ, ਹੁਣ ਕਰਾਉਂਦੇ ਹਾਂ ਗੱਲ। ਆਹ ਦੇਖ ਨਾ ਤਾਂ ਇਹ ਵਧੀਆ ਬਣ ਗਈ। ਕੱਲ੍ਹ ਰਾਤ ਭਰ ਕੇ ਗਏ ਸੀ ਪਾਣੀ ਦੀ, ਦੇਖੀ ਕਿੰਨੀ ਲੋ ਨੇ ਚਿੱਟਾ ਕਰਤਾ ਥਾਂ। ਬਹੁਤ ਆ, ਅੱਜ ਬਾਹਲੀ ਚੱਲੀ ਆ। ਇਹ ਚ ਫਿਰ ਹੁਣੇ ਪਾਵੇਂਗਾ ਕਿ ਤੜਕੇ ਪਾਵੇਂਗਾ ਇਹਦੇ ਵਿੱਚ? ਨਿਕਲੀ ਤਾਂ ਬਹੁਤ ਹੋਈ ਆ ਨਾ। ਚੱਲ ਮਿਲਦੇ ਆ ਫਿਰ ਨੈਕਸਟ ਵੀਡੀਓ 'ਚ, ਅੱਜ ਲਈ ਇੰਨੀ ਕੁ।